ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਮੇਰੀ ਫਿਰ ਤੋਂ ਇੱਕ ਵਾਰ ਰਿਕੁਐਸਟ ਆ ਕਿ ਜੇ ਜਿਹੜੇ ਨਵੇਂ ਵਿਊਅਰਸ ਵਿਊਅਰਸ ਨੇ ਇਸ ਚੈਨਲ ਤੇ ਨਵੇਂ ਜੁੜੇ ਨੇ, ਸੋ ਮੇਰੇ ਚੈਨਲ ਨੂੰ ਜੇ ਤੁਸੀਂ ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇਹਦੇ ਨਾਲ ਚੈਨਲ ਨੂੰ ਗਰੋਥ ਤਾਂ ਮਿਲਦੀ ਮਿਲਦੀ ਹੈ, ਨਾਲ ਦੀ ਨਾਲ ਇੱਕ ਐਪਰੀਸ਼ੀਏਸ਼ਨ ਕਹਿ ਲਓ ਮਿਲਦੀ ਆ ਕਿ ਹਾਂ, ਮੈਨੂੰ ਹੋਰ ਵਧੀਆ ਵੀਡੀਓਜ਼ ਬਣਾਉਣੀਆਂ ਚਾਹੀਦੀਆਂ ਨੇ ਜਾਂ ਮੈਨੂੰ ਹੋਰ ਵਧੀਆ ਕੰਮ ਕਰਨਾ ਚਾਹੀਦਾ। ਤੁਸੀਂ ਪੰਜਾਬੀ 'ਚ ਕਹਿ ਲਓ ਵੀ ਹੌਸਲਾ ਮਿਲਦਾ ਕੰਮ ਕਰਨ ਵਾਲੇ ਬੰਦੇ ਨੂੰ, ਨਾ, ਜਦੋਂ ਤੁਸੀਂ ਇੱਕ ਲਾਈਕ ਕਰਦੇ ਹੋ ਜਾਂ ਤੁਸੀਂ ਸ਼ੇਅਰ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਤਾਂ ਜੋ ਵੀ ਬੰਦਾ ਕੰਮ ਕਰਦਾ ਤਾਂ ਉਹਨੂੰ ਇੱਕ ਐਪਰੀਸ਼ੀਏਸ਼ਨ ਮਿਲਦੀ ਆ, ਹਨਾ, ਕਿ ਵੀ ਨਹੀਂ, ਮੈਨੂੰ ਹੋਰ ਵਧੀਆ ਕੰਮ ਕਰਨਾ ਚਾਹੀਦਾ। ਸੋ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਜਿਹੜੇ ਵੀਡੀਓ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਫਿਰ ਜੇ ਤੁਹਾਨੂੰ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਅਸੀਂ। ਮੇਰੀਆਂ ਜਿਹੜੀਆਂ ਗੱਲਾਂ ਨੇ ਬੇਸਿਕ ਨੇ, ਮੈਂ ਮੈਂ ਕੋਈ ਬਹੁਤੀ ਉਹ ਫਿਲਾਸਫਰ, ਮੈਨੂੰ ਇਹ ਲੱਗਦਾ ਵੀ ਜ਼ਿੰਦਗੀ ਜੀਣ ਲਈ ਨਾ ਥੋੜੀਆਂ ਬੇਸਿਕ ਜੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਉਹ ਜ਼ਰੂਰੀ ਹੁੰਦੀਆਂ ਨੇ। ਜਿਹੜਾ ਅਸੀਂ ਗੱਲ ਕਰਦੇ ਹਾਂ ਕਿ ਬਹੁਤੀ ਕਿਤਾਬੀ ਗੱਲਾਂ ਜਦੋਂ ਅਸੀਂ ਕਰਦੇ ਹਾਂ, ਹਨਾ, ਕਿਤਾਬੀ ਗੱਲਾਂ ਦੀ ਜਿਹੜੀ ਵਾਰੀ ਹੈ ਨਾ, ਕਹਿ ਲਓ ਅਸੀਂ ਬਹੁਤ ਸਮੇਂ ਬਾਅਦ ਆਉਂਦੀ ਹੈ, ਜਦੋਂ ਸਾਡੀ ਬੇਸਿਕ ਜਿਹੜੀਆਂ ਗੱਲਾਂ ਨੇ ਸਾਨੂੰ ਉਹੀ ਨਹੀਂ ਸਮਝ ਆ ਰਹੀਆਂ ਵੀ ਅਸੀਂ ਜ਼ਿੰਦਗੀ ਜੀਣੀ ਕਿਵੇਂ ਆ, ਅਸੀਂ ਕਿਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ, ਅਸੀਂ ਕਿੱਦਾਂ ਸੁਸਾਇਟੀ 'ਚ ਬਿਹੇਵ ਕਰਨਾ। ਜਦੋਂ ਸਾਨੂੰ ਉਹੀ ਗੱਲਾਂ ਨਹੀਂ ਸਮਝ ਆ ਰਹੀਆਂ ਤਾਂ ਅਸੀਂ ਉਹ ਕਿਤਾਬੀ ਗੱਲਾਂ, ਬਹੁਤ ਹੀ ਡੂੰਘੀਆਂ ਗੱਲਾਂ ਪੜ੍ਹ ਕੇ ਸੁਣ ਕੇ ਵੀ ਕੀ ਕਰਾਂਗੇ, ਜਦੋਂ ਸਾਨੂੰ ਇੱਕ ਸਿੰਪਲ ਜਿਹੀਆਂ ਗੱਲਾਂ ਨਹੀਂ ਸਮਝ ਆ ਰਹੀਆਂ। ਸੋ ਸਭ ਤੋਂ ਪਹਿਲਾਂ ਅੱਜ ਅਸੀਂ ਬੇਸਿਕ ਉਹਨਾਂ ਗੱਲਾਂ ਬਾਰੇ ਗੱਲਬਾਤ ਕਰਾਂਗੇ ਕਿ ਸਾਨੂੰ ਕਿੱਦਾਂ ਬਿਹੇਵ ਕਰਨਾ ਚਾਹੀਦਾ। ਸੋ ਸਭ ਤੋਂ ਪਹਿਲੀ ਗੱਲ ਤਾਂ ਦੇਖੋ, ਬਹੁਤ ਹੀ ਬੇਸਿਕ ਜਿਹੜਾ ਮੈਟਰ ਹੈਗਾ, ਇਹ ਹੈਗਾ ਕਿ ਸਾਨੂੰ ਕਿੰਨਾ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ, ਕਿਹੋ ਜਿਹੇ ਲੋਕਾਂ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ, ਕਿਹੜੇ ਲੋਕਾਂ ਦੀਆਂ ਗੱਲਾਂ ਦਾ ਅਸਰ ਸਾਨੂੰ ਆਪਣੇ ਆਪ ਤੇ ਕਰਨਾ ਚਾਹੀਦਾ ਜਾਂ ਕਿਹੜੇ ਲੋਕਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਚਾਹੀਦੀਆਂ ਨੇ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਲੱਗਦਾ ਇਸ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੈਗਾ, ਸਾਰਿਆਂ ਦੇ ਵਿੱਚ ਕੋਈ ਨਾ ਕੋਈ ਕਮੀਆਂ ਜ਼ਰੂਰ ਨੇ। ਕੋਈ ਵੀ ਪਰਫੈਕਟ ਨਹੀਂ ਹੈਗਾ ਕਿ ਜਿਹੜਾ ਆਪਾਂ ਕਹਿੰਦੇ ਸਰਬ ਗੁਣ ਸੰਪੰਨ ਕੋਈ ਨਹੀਂ ਹੈਗਾ। ਸੋ ਮੈਨੂੰ ਇਹ ਲੱਗਦਾ ਵੀ ਜਦੋਂ ਤੁਸੀਂ ਕੋਈ ਵਧੀਆ ਕੰਮ ਕਰਦੇ ਹੋ ਨਾ, ਬਹੁਤ ਸਾਰੇ ਲੋਕ ਖੜੇ ਹੋ ਜਾਂਦੇ ਨੇ ਤੁਹਾਨੂੰ ਡੀਮੋਟੀਵੇਟ ਕਰਨ ਲਈ, ਕਿਉਂਕਿ ਉਹਨਾਂ ਨੇ ਤੁਹਾਨੂੰ ਐਪਰੀਸ਼ੀਏਸ਼ਨ ਨਹੀਂ ਦੇਣੀ ਹੁੰਦੀ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ, ਉਹਨਾਂ ਨੇ ਸਿਰਫ ਤੁਹਾਨੂੰ ਡੀਮੋਟੀਵੇਟ ਕਰਨਾ ਹੁੰਦਾ ਕਿਉਂਕਿ ਤੁਸੀਂ ਕੁਝ ਕੰਮ ਵਧੀਆ ਕਰ ਰਹੇ ਹੁੰਦੇ ਹੋ, ਹਨਾ। ਜਦੋਂ ਤੁਹਾਨੂੰ ਨਾ ਲੋਕ ਅਹ ਕੁਝ ਕੁ ਚੀਜ਼ਾਂ ਨਾ, ਦੇਖੋ, ਇਨਸਾਨ ਨੂੰ ਆਪਣੇ ਅੰਦਰੋਂ ਪਤਾ ਹੁੰਦੀਆਂ ਨੇ ਕਿ ਮੈਂ ਆਹ ਕੰਮ ਚੰਗਾ ਕਰ ਰਿਹਾ ਜਾਂ ਆਹ ਕੰਮ ਮਾੜਾ ਕਰ ਰਿਹਾ, ਹਨਾ।
ਜਦੋਂ ਅਸੀਂ ਕੋਈ ਵੀ ਕੰਮ ਕਰਦੇ ਆ ਨਾ, ਹਰ ਇੱਕ ਇਨਸਾਨ ਦੇ ਅੰਦਰ ਇੱਕ ਕੌਨਸ਼ੀਅਸ ਆ, ਇੱਕ ਆਤਮਾ ਜਿਹੜੀ ਉਹਨੂੰ ਇੱਕ ਨਾ ਇੱਕ ਵਾਰ ਹਿਲਾਉਣਾ ਜ਼ਰੂਰ ਦਿੰਦੀ ਆ, ਇੱਕ ਨਾ ਇੱਕ ਵਾਰ ਉਹਨੂੰ ਹਿੱਟ ਜ਼ਰੂਰ ਕਰਦੀ ਆ ਕਿ ਤੂੰ ਆਹ ਕੰਮ ਚੰਗਾ ਕਰ ਰਿਹਾ ਜਾਂ ਆਹ ਕੰਮ ਮਾੜਾ ਕਰ ਰਿਹਾ। ਜੇ ਤੁਸੀਂ ਕੋਈ ਕੰਮ ਕਰਦੇ ਪਏ ਹੋ, ਤੁਹਾਨੂੰ ਲੱਗਦਾ ਵੀ ਤੁਹਾਡੀ ਆਤਮਾ ਬਿਲਕੁਲ ਸੈਟੀਸਫਾਈਡ ਆ, ਇਹ ਇਹ ਬਿਲਕੁਲ ਸੱਚ ਆ ਵੀ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਜਾਂ ਜਦੋਂ ਤੁਸੀਂ ਕੋਈ ਚੰਗੇ ਐਫਰਟਸ ਕਰਦੇ ਹੋ, ਤੁਹਾਨੂੰ ਅੰਦਰੋਂ ਹੋਰ ਹੌਸਲਾ ਮਿਲਦਾ, ਤੁਹਾਡੀ ਆਤਮਾ ਤੁਹਾਨੂੰ ਬਿਲਕੁਲ ਮੋਟੀਵੇਟ ਕਰਦੀ ਆ ਕਿ ਹਾਂ ਨਹੀਂ, ਮੈਂ ਚੰਗਾ ਕੰਮ ਕਰ ਰਿਹਾ, ਮੈਂ ਇਹਦੇ ਤੇ ਹੋਰ ਐਫਰਟਸ ਕਰਾਂ, ਹਨਾ। ਜਦੋਂ ਤੁਸੀਂ ਕੋਈ ਮਾੜਾ ਕੰਮ ਕਰਦੇ ਹੁੰਦੇ ਹੋ, ਤੁਹਾਨੂੰ ਆਪਣੇ ਅੰਦਰੋਂ ਫੀਲ ਹੋਣ ਲੱਗ ਜਾਂਦਾ, ਯਕੀਨ ਮੰਨਿਓ ਤੁਹਾਨੂੰ ਆਪਣੇ ਅੰਦਰੋਂ ਫੀਲ ਹੋਣ ਲੱਗ ਜਾਂਦਾ ਵੀ ਨਹੀਂ, ਇਹ ਕੰਮ ਮਾੜਾ, ਮੈਨੂੰ ਇਹਦੇ ਤੋਂ ਪੈਰ ਪਿੱਛੇ ਖਿੱਚ ਲੈਣੇ ਚਾਹੀਦੇ ਨੇ। ਜੇ ਤੁਹਾਡੀ ਆਤਮਾ ਤੁਹਾਨੂੰ ਇਦਾਂ ਦਾ ਕੁਝ ਨਹੀਂ ਕਹਿੰਦੀ ਕਿ ਤੂੰ ਇਹ ਕੰਮ ਮਾੜਾ ਕਰ ਰਿਹਾ, ਸਗੋਂ ਤੁਹਾਨੂੰ ਹੌਸਲਾ ਹੋ ਰਿਹਾ, ਅੰਦਰੋਂ ਫੀਲ ਹੋ ਰਿਹਾ, ਇੱਕ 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 ਅੰਦਰੋਂ ਇੱਕ ਖੁਸ਼ੀ ਜਿਹੀ ਹੁੰਦੀ ਆ ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਆ ਨਾ, ਤਾਂ ਸਾਨੂੰ ਉਹ ਜੇ ਸਾਨੂੰ ਖੁਸ਼ੀ ਫੀਲ ਹੋ ਰਹੀ ਹੈ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ, ਤਾਂ ਉਹ ਕੰਮ ਤੋਂ ਕਦੇ ਵੀ ਪਿੱਛੇ ਨਾ ਹਟੋ, ਜਿੰਨਾ ਮਰਜ਼ੀ ਲੋਕ ਤੁਹਾਨੂੰ ਡੀਮੋਟੀਵੇਟ ਕਰੀ ਜਾਂਦੇ ਨੇ, ਕਿਉਂਕਿ ਲੋਕਾਂ ਦਾ ਕੰਮ ਆ ਡੀਮੋਟੀਵੇਟ ਕਰਨਾ। ਉਹਨਾਂ ਜੇ ਤੁਹਾਨੂੰ ਕੋਈ ਸਲਾਹਾਂ ਦਿੰਦਾ ਵੀ ਹੈ ਨਾ ਵੀ ਇੱਥੇ ਆਹ ਕੰਮ, ਦੇਖੋ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੋ, ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹੋ, ਪਰਫੈਕਸ਼ਨ ਨਾਲ ਕੋਈ ਵੀ ਕੰਮ ਸ਼ੁਰੂ ਨਹੀਂ ਹੁੰਦਾ। ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਉਹਦੇ 'ਚ ਹੌਲੀ ਹੌਲੀ ਪਰਫੈਕਸ਼ਨ ਆਉਂਦੀ ਆ, ਉਹ ਕੰਮ ਦੇ ਵਿੱਚ ਹੌਲੀ ਹੌਲੀ ਪਰਫੈਕਸ਼ਨ ਆਉਂਦੀ ਹੈ। ਜਦੋਂ ਤੁਸੀਂ ਉਹ ਕੰਮ ਦੇ ਵਿੱਚ ਰੁੱਝ ਜਾਂਦੇ ਹੋ, ਜਦੋਂ ਤੁਸੀਂ ਉਹ ਕੰਮ ਦੇ ਵਿੱਚ ਰੈਗੂਲਰ ਹੋ ਜਾਂਦੇ ਹੋ, ਫਿਰ ਤੁਹਾਨੂੰ ਉੱਥੇ ਕਮੀਆਂ ਵੀ ਪਤਾ ਲੱਗਣ ਲੱਗ ਜਾਂਦੀਆਂ ਨੇ ਵੀ ਇੱਥੇ ਆਹ ਚੀਜ਼ ਇੰਪਰੂਵ ਹੋ ਸਕਦੀ ਆ, ਮੈਂ ਆਹ ਚੀਜ਼ ਇਦਾਂ ਕਰਕੇ ਇੱਥੇ ਆਹ ਚੀਜ਼ ਇੰਪਰੂਵ ਕਰ ਸਕਦਾ। ਕਹਿਣ ਦਾ ਮਤਲਬ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰ ਲੈਂਦੇ ਹੋ, ਸਲਾਹਾਂ ਦੇਣ ਵਾਲੇ ਬਹੁਤ ਆਉਂਦੇ ਹੁੰਦੇ ਨੇ, ਉਹਨਾਂ ਨੇ ਤੁਹਾਨੂੰ ਫਾਲਤੂ ਦੀਆਂ ਸਲਾਹਾਂ ਦੇਣੀਆਂ ਹੁੰਦੀਆਂ ਨੇ, ਇੱਥੇ ਆਹ ਹੋ ਸਕਦਾ ਸੀ, ਇੱਥੇ ਆਹ ਹੋ ਸਕਦਾ ਸੀ, ਤੂੰ ਆਹ ਕਿਉਂ ਨਹੀਂ ਕਰਦਾ ਜਾਂ ਤੂੰ ਆਹ ਕਿਉਂ ਨਹੀਂ ਕਰਦੀ। ਉਹਨਾਂ ਨੂੰ ਕਹੋ ਵੀ ਤੁਸੀਂ ਪਹਿਲਾਂ ਸਲਾਹਾਂ ਦੇਣੀਆਂ ਸੀ, ਹੁਣ ਜਿੱਦਾਂ ਮੈਨੂੰ ਠੀਕ ਲੱਗੂ ਮੈਂ ਆਪਣੇ ਆਪ ਕਰ ਲੂੰ, ਠੀਕ ਆ। ਸੋ ਲੋਕਾਂ ਦੀਆਂ ਸਲਾਹਾਂ ਮੰਨ ਕੇ, ਉਹਨਾਂ ਦੀਆਂ ਗੱਲਾਂ ਮੰਨ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਆਪਦੇ ਆਪ ਨੂੰ ਕਦੇ ਵੀ ਮਤਲਬ ਉਹ ਨਿਰਾਸ਼ ਫੀਲ ਨਾ ਕਰੋ, ਆਪਦੇ ਆਪ ਨੂੰ ਕਦੇ ਡੀਮੋਟੀਵੇਟ ਨਾ ਕਰੋ ਕਿ ਨਹੀਂ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ। ਤੁਹਾਡੇ ਕੋਲ ਲੋਕ ਆ ਕੇ ਗੱਲਾਂ ਕਿਉਂ ਕਰ ਰਹੇ ਨੇ ਜਾਂ ਤੁਹਾਨੂੰ ਲੋਕ ਕਿਉਂ ਦੱਸ ਰਹੇ ਨੇ? ਕਿਉਂਕਿ ਉਹ ਤੁਹਾਡੇ ਬਾਰੇ ਦੇਖ ਰਹੇ ਨੇ, ਸੁਣ ਰਹੇ ਨੇ, ਹਨਾ, ਫੇਰ ਹੀ ਉਹ ਤੁਹਾਡੇ ਤੁਹਾਡੇ ਕੋਲ ਆ ਕੇ ਤੁਹਾਡੇ ਕੰਮ ਦੀਆਂ ਗੱਲਾਂ ਕਰਦੇ ਪਏ ਨੇ। ਸੋ ਬਾਹਲਾ ਲੋਕਾਂ ਦੀਆਂ ਗੱਲਾਂ ਦਾ ਧਿਆਨ ਨਾ ਦਿਆ ਕਰੋ, ਹਮੇਸ਼ਾ ਆਪਣੇ ਕੰਮ ਵੱਲ ਧਿਆਨ ਰੱਖੋ। ਜੇ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੀ ਆਤਮਾ ਨੇ ਤੁਹਾਨੂੰ ਖੁਦ ਹੀ ਹੌਸਲਾ ਦੇ ਦੇਣਾ ਕਿ ਨਹੀਂ, ਤੂੰ ਚੰਗਾ ਕੰਮ ਕਰ ਰਿਹਾ, ਕੈਰੀ ਔਨ। ਸੋ ਹਮੇਸ਼ਾ ਪਹਿਲਾਂ ਆਪਣੀ ਆਤਮਾ ਦੀ ਗੱਲ ਸੁਣੋ, ਦੂਜਾ ਆਪਣੇ ਪਰਿਵਾਰ ਦੀ ਗੱਲ ਸੁਣੋ। ਜੇ ਤੁਹਾਡੇ ਪਰਿਵਾਰ ਚੋਂ ਤੁਹਾਨੂੰ ਕੋਈ ਨਹੀਂ ਰੋਕਦਾ ਤਾਂ ਕੰਮ ਨੂੰ ਐਂ ਚੜ੍ਹਦੀ ਕਲਾ ਨਾਲ ਕਰਦੇ ਰਹੋ, ਕਿਉਂਕਿ ਲੋਕਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ ਤੇ ਨਾ ਅੱਜ ਤੱਕ ਲੋਕਾਂ ਨੇ ਤੁਹਾਨੂੰ ਕੁਛ ਦਿੱਤਾ।
ਦੂਜੀ ਗੱਲ, ਲੋਕਾਂ ਨੂੰ ਖੁਸ਼ ਰੱਖਣ ਦੀ ਬਾਹਲੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਇਹਨਾਂ ਨੇ ਕਦੇ ਖੁਸ਼ ਨਹੀਂ ਹੋਣਾ। ਇਹਨਾਂ ਕਿਹਨੂੰ ਕਿਹਨੂੰ ਤੁਸੀਂ ਖੁਸ਼ ਕਰ ਲਓਗੇ, ਕੀ ਕਿਹਨੂੰ ਕਿਹਨੂੰ ਤੁਸੀਂ ਮਤਲਬ ਵੀ ਤੁਸੀਂ ਰੋਬੋਟ ਤਾਂ ਹੈ ਨਹੀਂ ਵੀ ਤੁਸੀਂ ਆਪਣੀਆਂ ਫੀਲਿੰਗਸ ਮਾਰ ਕੇ ਦੂਜਿਆਂ ਨੂੰ ਖੁਸ਼ ਕਰਦੇ ਰਹੋਗੇ। ਲੋਕਾਂ ਨੇ ਕਦੇ ਖੁਸ਼ ਨਹੀਂ ਹੋਣਾ। ਉਹਨਾਂ ਦਾ ਚੰਗਾ ਕਰ ਲਓ, ਉਹਨਾਂ ਨੇ ਫਿਰ ਵੀ ਨੁਕਸ ਕੱਢਣੇ ਨੇ, ਉਹਨਾਂ ਦਾ ਮਾੜਾ ਕਰ ਲਓ, ਉਹਨਾਂ ਨੇ ਫਿਰ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ। ਸੋ ਮੈਂ ਜਿਹੜਾ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਸਿੱਖਿਆ ਕਿ ਲੋਕਾਂ ਨੂੰ ਖੁਸ਼ ਕਰਨ ਦੀ ਬਜਾਏ ਆਪਣੇ ਆਪ ਨੂੰ ਖੁਸ਼ ਰੱਖੋ। ਉਹ ਸਾਰੇ ਕੰਮ ਕਰੋ ਜਿਹਦੇ ਤੋਂ ਤੁਹਾਨੂੰ ਖੁਸ਼ੀ ਮਿਲਦੀ ਆ। ਬਸ ਜਦੋਂ ਤੱਕ ਇਹ ਕੰਮ ਆ ਵੀ ਉਸ ਕੰਮ ਨਾਲ ਤੁਹਾਡੀ ਇੱਜ਼ਤ ਨਹੀਂ ਖਰਾਬ ਹੁੰਦੀ ਜਾਂ ਤੁਹਾਡੇ ਫੈਮਿਲੀ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਹਨਾ, ਉਹ ਕੰਮ ਨਾ ਕਰੋ। ਬਟ ਜਿਹੜੇ ਕੰਮ 'ਚ ਤੁਹਾਨੂੰ ਖੁਸ਼ੀ ਮਿਲਦੀ ਆ, ਤੁਹਾਨੂੰ ਪਤਾ ਵੀ ਨਾ ਇਹ 'ਚ ਮੇਰੇ ਪਰਿਵਾਰ ਦੀ ਇੱਜ਼ਤ ਖਰਾਬ ਹੁੰਦੀ ਆ, ਨਾ ਮੇਰੀ ਇੱਜ਼ਤ ਖਰਾਬ ਹੁੰਦੀ ਆ, ਪਰ ਇਹ ਕੰਮ ਤੋਂ ਮੈਨੂੰ ਖੁਸ਼ੀ ਮਿਲਦੀ ਆ, ਮੈਂ ਕਰਨੀ ਆ, ਉਹ ਕੰਮ ਕਿਉਂ ਨਹੀਂ ਕਰਨਾ? ਉਹ ਸਾਰੇ ਕੰਮ ਕਰੋ ਜਿਹਦੇ ਤੋਂ ਤੁਹਾਨੂੰ ਖੁਸ਼ੀ ਮਿਲਦੀ ਆ। ਸੋ ਇਹ ਇਹ ਕੋਈ ਲੋਕਾਂ ਨੇ ਤੁਹਾਨੂੰ ਕੋਈ ਸਰਟੀਫਿਕੇਟ ਨਹੀਂ ਦੇਣੇ ਕਿ ਤੁਸੀਂ ਚੰਗੇ ਹੋ। ਹੁਣ ਤੱਕ ਤੁਹਾਨੂੰ ਕਿੰਨੇ ਕੁ ਸਰਟੀਫਿਕੇਟ ਮਿਲੇ ਨੇ ਕਿ ਆਹ ਲਓ ਜੀ ਸਰਟੀਫਿਕੇਟ, ਤੁਸੀਂ ਹੁਣ ਤੱਕ ਆ ਚੰਗੇ ਕੰਮ ਕੀਤੇ ਨੇ। ਸੋ ਲੋਕਾਂ ਨੇ ਤੁਹਾਨੂੰ ਨਾ ਚੰਗੇ ਦਾ ਸਰਟੀਫਿਕੇਟ ਦੇਣਾ ਤੇ ਨਾ ਤੁਹਾਨੂੰ ਮਾੜੇ ਦਾ ਸਰਟੀਫਿਕੇਟ ਦੇਣਾ। ਉਹਨਾਂ ਨੇ ਸਿਰਫ ਤੁਹਾਡੀ ਪਿੱਠ ਪਿੱਛੇ ਗੱਲਾਂ ਕਰਨੀਆਂ ਹੁੰਦੀਆਂ ਨੇ ਤੇ ਤੁਹਾਨੂੰ ਡੀਮੋਟੀਵੇਟ ਕਰਨਾ ਹੁੰਦਾ। ਸੋ ਮੇਰਾ ਜਿਹੜਾ ਅੱਜ ਦਾ ਮੇਨ ਟੌਪਿਕ ਸੀ ਕਿ ਬਾਹਲਾ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰੋ, ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਕਰੋ। ਤੇ ਇਹ ਲੋਕ ਨੇ ਜਿਹੜੇ ਨਾ, ਇਹਨਾਂ ਨੇ ਸਿਰਫ ਇਹਨਾਂ ਦਾ ਕੰਮ ਪਤਾ ਕੀ ਹੁੰਦਾ, ਇਹਨਾਂ ਨੇ ਨਾ ਕਈ ਲੋਕ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਕਈ ਲੋਕਾਂ ਦੀ ਨੇਚਰ ਪਤਾ ਕੀ ਹੁੰਦੀ ਆ, ਉਹਨਾਂ ਨੇ ਨਾ ਤੁਹਾਨੂੰ ਪੂਰਾ ਐਕਸਪਲੇਨ ਨਹੀਂ ਕਰਨਾ ਹੁੰਦਾ ਕਿ ਤੁਸੀਂ ਮਾੜਾ ਕਰਦੇ ਹੋ ਜਾਂ ਤੁਸੀਂ ਚੰਗਾ ਕਰਦੇ ਹੋ। ਉਹਨਾਂ ਨੇ ਇੱਕ ਨਾ ਪੰਜਾਬੀ ਚ ਕਹਿੰਦੇ ਇੱਕ ਸੁਰਲੀ ਜਿਹੀ ਛੱਡ ਦੇਣੀ ਹੁੰਦੀ ਆ, ਹਨਾ, ਕਿ ਇੱਕ ਕਈ ਲੋਕਾਂ ਦੀ ਨਾ ਖਚਰਾ ਹਾਸਾ ਜਿਹਨੂੰ ਕਹਿੰਦੇ ਹੁੰਦੇ ਹੋ, ਮੈਂ ਤਾਂ ਪੰਜਾਬੀ ਚ ਉਹੀ ਸੁਣਿਆ ਹਨਾ, ਕਿ ਬੁੱਲਾਂ ਦੇ ਵਿੱਚ ਹੱਸ ਦੇਣਾ ਉਹਨਾਂ ਨੇ। ਤੁਸੀਂ ਕੋਈ ਕੰਮ ਕਰਦੇ ਹੋ ਨਾ, ਉਹਨਾਂ ਨੇ ਤੁਹਾਨੂੰ ਇਹ ਨਹੀਂ ਕਹਿਣਾ ਹੁੰਦਾ ਵੀ ਚੰਗਾ ਜਾਂ ਮਾੜਾ। ਤੁਸੀਂ ਉਹਨਾਂ ਤੋਂ ਕੋਈ ਸਲਾਹ ਮੰਗੋਗੇ ਨਾ ਜਾਂ ਉਹਨਾਂ ਨੇ ਤੁਹਾਨੂੰ ਕੋਈ ਸਲਾਹ ਦੇਣੀ ਆ, ਤਾਂ ਉਹਨਾਂ ਨੇ ਇੱਕ ਅਜੀਬ ਜਿਹਾ ਹਾਸਾ ਹੱਸ ਦੇਣਾ ਹੁੰਦਾ, ਜਿਹਦੇ ਨਾਲ ਤੁਸੀਂ ਕਈ ਵਾਰ ਘਬਰਾ ਜਾਂਦੇ ਹੋ ਕਿ ਵੀ ਪਤਾ ਨਹੀਂ ਸ਼ਾਇਦ ਮੈਂ ਕੁਝ ਗਲਤ ਕਰਦਾ ਪਿਆ, ਹਨਾ, ਵੀ ਮੈਂ ਪਤਾ ਨਹੀਂ ਮੇਰੇ ਤੋਂ ਕੁਝ ਗਲਤ ਹੁੰਦਾ ਪਿਆ। ਸੋ ਲੋਕ ਨਾ ਤੁਹਾਨੂੰ ਮੈਨੂਪਲੇਟ ਕਰਨ ਲਈ, ਤੁਹਾਨੂੰ ਡੀਮੋਟੀਵੇਟ ਕਰਨ ਲਈ ਬਹੁਤ ਤਰੀਕੇ ਲੱਭਦੇ ਨੇ, ਪਰ ਤੁਸੀਂ ਕਦੀ ਵੀ ਡੀਮੋਟੀਵੇਟ ਨਹੀਂ ਹੋਣਾ ਹੁੰਦਾ। ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੁੰਦਾ। ਹਮੇਸ਼ਾ ਚੰਗੇ ਕੰਮ ਜੇ ਤੁਸੀਂ ਕਰਦੇ ਪਏ ਹੋ, ਉਹਦੇ ਵਿੱਚ ਲੱਗੇ ਰਹੋ, ਬਸ ਫਾਲਤੂ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ। ਸੋ ਤੀਜੀ ਵੱਡੀ ਗੱਲ ਜੋ ਮੈਂ ਸਿੱਖੀ ਆ, ਆਪਣੇ ਆਪ ਦਾ ਧਿਆਨ ਰੱਖੋ, ਆਪਣੀ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਵਿਚਾਰ ਨੇ ਜਿਹੜੇ ਉਹਨਾਂ 'ਚ ਕਦੇ ਨੈਗੇਟਿਵਿਟੀ ਨਾ ਆਉਣ ਦਿਓ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਪੋਜ਼ਿਟਿਵ ਰਹੋ। ਕਿਉਂਕਿ ਜਦੋਂ ਤੁਸੀਂ ਆਪਣੇ ਆਪ ਦਾ ਧਿਆਨ ਰੱਖਦੇ ਹੋ ਤਾਂ ਹੀ ਤੁਸੀਂ ਸਾਰੇ ਕੰਮ, ਮੈਂ ਹਰ ਵੀਡੀਓ 'ਚ ਇਹੀ ਕਹਿੰਦੀ ਹੁੰਨੀ ਆ ਵੀ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖੋ, ਆਪਣੇ ਕੰਮ ਸਾਰੇ ਬਹੁਤ ਵਧੀਆ ਢੰਗ ਨਾਲ ਕਰਦੇ ਰਹੋ। ਜੇ ਤੁਸੀਂ ਆਪਣੇ ਚੜ੍ਹਦੇ ਕਲਾ ਦੇ ਵਿੱਚੋਂ, ਜੇ ਤੁਸੀਂ ਆਪਣਾ ਧਿਆਨ ਰੱਖਦੇ ਪਏ ਹੋ, ਤਾਂ ਮੈਨੂੰ ਇਹ ਲੱਗਦਾ ਵੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਡੀਮੋਟੀਵੇਟ ਕਰਦੇ। ਹਾਂ, ਜੇ ਤੁਸੀਂ ਢਹਿੰਦੀ ਕਲਾ ਦੇ ਵਿੱਚੋਂ ਤੁਸੀਂ ਚੰਗਾ ਨਹੀਂ ਸੋਚਦੇ, ਤੁਸੀਂ ਹੀ ਇਹ ਹੈਗਾ ਕਿ ਤੁਸੀਂ ਮਤਲਬ ਘਬਰਾਏ ਰਹਿੰਦੇ ਹੋ, ਤੁਸੀਂ ਆਪਦੇ ਆਪ ਨੂੰ ਚੰਗਾ ਨਹੀਂ, ਆਪਦੀ ਬਿਊਟੀ ਬਾਰੇ ਤੁਹਾਨੂੰ ਇਹ ਰਹਿੰਦਾ ਕਿ ਮੈਂ ਸੋਹਣਾ ਨਹੀਂ ਜਾਂ ਮੈਂ ਸੋਹਣੀ ਨਹੀਂ, ਤੁਹਾਨੂੰ ਆਪਣੇ ਬਾਰੇ ਕੰਪਲੈਕਸ ਫੀਲ ਹੋਈ ਜਾਂਦਾ। ਤਾਂ ਮੈਨੂੰ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਤੁਸੀਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ। ਸੋ ਸਭ ਤੋਂ ਪਹਿਲਾਂ ਤਾਂ ਆਪਦੇ ਆਪ ਨੂੰ ਸਵਾਰ ਕੇ, ਸਵਾਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਮੇਕਅਪ ਰੱਖਣ ਕਰਨਾ ਹੁੰਦਾ, ਜਾਂ ਸਵਾਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਸੋਹਣੇ ਸੋਹਣੇ ਹਮੇਸ਼ਾ ਕੱਪੜੇ ਪਾ ਕੇ ਰੱਖਣੇ ਹੁੰਦੇ ਨੇ। ਆਪਣੇ ਆਪ ਨੂੰ ਸਵਾਰਨ ਦਾ ਮਤਲਬ ਹੁੰਦਾ ਵੀ ਨੋ ਡਾਊਟ ਆਪਣੇ ਆਪ ਨੂੰ ਸਾਫ਼ ਸੁਥਰਾ ਤਾਂ ਰੱਖਣਾ ਹੀ ਆ, ਆਪਣੇ ਆਪ ਨੂੰ ਅਟਰੈਕਟਿਵ ਤਾਂ ਰੱਖਣਾ ਹੀ ਆ, ਨਾਲ ਦੀ ਨਾਲ ਵਿਚਾਰਾਂ ਨਾਲ ਆਪਣੇ ਆਪ ਨੂੰ, ਚੰਗੇ ਵਿਚਾਰਾਂ ਨਾਲ ਆਪਣੇ ਆਪ ਨੂੰ ਇੰਨਾ ਸਵਾਰ ਕੇ ਰੱਖੋ ਵੀ ਕੋਈ ਤੁਹਾਨੂੰ ਡੀਮੋਟੀਵੇਟ ਕਰ ਹੀ ਨਾ ਸਕੇ। ਸੋ ਅੱਜ ਦੀ ਜਿਹੜਾ ਮੇਰਾ ਮੇਨ ਟੌਪਿਕ ਇਹੀ ਸੀਗਾ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਲੋਕਾਂ ਦੀਆਂ ਗੱਲਾਂ ਵੱਲ ਕਦੇ ਧਿਆਨ ਨਾ ਦਿਓ, ਇਹਨਾਂ ਨੇ ਤੁਹਾਨੂੰ ਕਦੇ ਐਪਰੀਸ਼ੀਏਸ਼ਨ ਨਹੀਂ ਦੇਣੀ। ਹਮੇਸ਼ਾ ਉਹਨਾਂ ਲੋਕਾਂ ਤੋਂ ਦੂਰ ਰਹੋ ਜਿਹੜੇ ਤੁਹਾਨੂੰ ਡੀਮੋਟੀਵੇਟ ਕਰਦੇ ਨੇ, ਜਿਹੜੇ ਤੁਹਾਨੂੰ ਨਾ ਹੀ ਤਾਂ ਤੁਹਾਨੂੰ ਚੰਗੇ ਦਾ ਹੌਸਲਾ ਦਿੰਦੇ ਨੇ ਤੇ ਨਾ ਹੀ ਤੁਹਾਨੂੰ ਮਾੜੇ ਦਾ। ਬਸ ਤੁਹਾਡੀ ਲਾਈਫ 'ਚ ਕੁਝ ਇਦਾਂ ਦਾ ਹਾਸਾ ਹੱਸ ਜਾਂਦੇ ਨੇ ਜਿਹਦੇ ਤੋਂ ਬਾਅਦ 'ਚ ਤੁਸੀਂ ਕਈ ਵਾਰ, ਕਈ ਲੋਕ ਇੰਨੇ ਭੋਲੇ ਹੁੰਦੇ ਨੇ, ਉਹ ਬਾਅਦ 'ਚੋਂ ਹੱਸ ਸੋਚਦੇ ਰਹਿੰਦੇ ਨੇ ਵੀ ਯਾਰ ਇਹਨੇ ਇਦਾਂ ਇਦਾਂ ਦੀ ਗੱਲ ਕਿਉਂ ਕਰਤੀ, ਕਿਤੇ ਇਹ ਤਾਂ ਨਹੀਂ ਵੀ ਮੈਂ ਕੋਈ ਕੰਮ ਗਲਤ ਕਰ ਰਿਹਾ। ਤੁਸੀਂ ਗਲਤ ਕੁਛ ਨਹੀਂ ਕਰ ਰਹੇ, ਬਸ ਉਹ ਉਹ ਅਗਲਾ ਬੰਦੇ ਸ਼ਾਤਰ ਹੁੰਦੇ ਨੇ, ਉਹ ਹਾਸਾ ਹੀ ਇਦਾਂ ਦਾ ਹੱਸ ਕੇ ਜਾਂਦੇ ਨੇ ਕਿ ਤੁਸੀਂ ਬਾਅਦ ਚੋਂ ਸੋਚਦੇ ਰਹੋ। ਸੋ ਮੈਨੂੰ ਇਹ ਲੱਗਦਾ ਵੀ ਲੋਕਾਂ ਦੀਆਂ ਗੱਲਾਂ ਵੱਲ ਕੋਈ ਧਿਆਨ ਨਾ ਦਿਓ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਜੇ ਤੁਸੀਂ ਚੰਗਾ ਕੰਮ ਕਰਦੇ ਹੋ, ਆਪਣੀ ਆਤਮਾ ਨੂੰ ਪੁੱਛੋ ਕਿ is it right, ਇਸ ਕੰਮ ਨਾਲ ਕਿਸੇ ਨੂੰ ਦੁੱਖ ਤਾਂ ਨਹੀਂ ਪਹੁੰਚਦਾ ਪਿਆ, ਇਸ ਕੰਮ ਨਾਲ ਮੇਰੀ ਫੈਮਿਲੀ ਨੂੰ ਨੁਕਸਾਨ ਤਾਂ ਨਹੀਂ ਹੁੰਦਾ ਪਿਆ, ਇਸ ਕੰਮ ਨਾਲ ਮੇਰੀ ਇੱਜ਼ਤ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਪਿਆ। ਜੇ ਤੁਹਾਡੀ ਆਤਮਾ ਕਹਿੰਦੀ ਹੈ ਵੀ ਸਾਰਾ ਕੁਝ ਸਹੀ ਆ ਤਾਂ ਗੋ ਅਹੈਡ, ਉਹ ਕੰਮ ਕਰਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਖੁਸ਼ ਰਹੋ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਇਹ ਵੀਡੀਓ ਬਿਲਕੁਲ ਪਸੰਦ ਆਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕਸਟ ਟੌਪਿਕ ਮੈਂ ਕਿਸ ਟੌਪਿਕ ਤੇ ਵੀਡੀਓ ਬਣਾਵਾਂ, ਮੈਨੂੰ ਸੁਜੈਸ਼ਨ ਜ਼ਰੂਰ ਦਿਓ। ਸੋ ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਵਿਊਅਰਸ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।